ਕੁਲਤਾਰ ਸਿੰਘ ਸੰਧਵਾਂ ਨੇ ਅੱਜ KOTKPURA ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਿਹੜੇ ਨੀਂਹ ਪੱਥਰ ਰੱਖੇ ਨੇ, ਉਹਨਾਂ ਨੇ ਵਿਕਾਸ ਕਾਰਜਾਂ ਦੇ ਪ੍ਰੋਜੈਕਟ ਸ਼ੁਰੂ ਕਰਵਾਏ ਨੇ।
ਇਹ ਵਧਾਈ ਹੈ ਵੀ ਸ਼ਹਿਰ ਹੁਣ ਆਪਣਾ ਕਰੂਗਾ ਜਗਮਗ ਜਗਮਗ। ਜਿੰਨੀਆਂ ਪਿੰਡਾਂ ਤੋਂ ਸ਼ਹਿਰ ਨੂੰ ਆਉਣ ਵਾਲੀ ਸੜਕਾਂ, ਉਹਨਾਂ ਤੇ ਪੋਲ ਲੱਗਣਗੇ ਔਰ ਲਾਈਟਾਂ ਲੱਗਣਗੀਆਂ, LED ਲਾਈਟਾਂ ਲੱਗਣਗੀਆਂ। ਸੋ ਬਹੁਤ ਵਧੀਆ ਤਰੀਕੇ ਨਾਲ 450 500 ਦੇ ਕਰੀਬ ਪੋਲ ਲੱਗਣੇ ਆ। ਸੋ ਮੈਂ ਬੇਨਤੀ ਕਰਦਾ ਵੀ ਹਰੇਕ ਆਪਦਾ ਜਿੱਥੇ ਇੱਥੇ ਸੀਵਰੇਜ ਦਾ ਆਊਟਲੈਟ ਆ, ਉੱਥੇ ਜਾਲੀਆਂ ਜ਼ਰੂਰ।
ਇਹੋ ਜਿਹਿਆਂ ਦੀ ਸਰ ਸੀਕ੍ਰੇਸੀ ਵੀ ਕਰਾਉਣੀ ਚਾਹੀਦੀ, ਜਿਹੜੇ ਇਹੋ ਜਿਹੇ ਰਜਾਈਆਂ ਫਸਾਉਂਦੇ, ਸਰਾਣੇ ਫਸਾਉਂਦੇ ਨੇ।
ਗਲੀਆਂ ਗਲੀਆਂ ਕੈਮਰੇ ਲੱਗੇ, ਭਾਲ ਲਾਂਗੇ, ਫਿਰ ਛੱਡਦੇ ਨਹੀਂ।
ਹਾਂਜੀ, ਜ਼ਰੂਰ ਜੀ, ਹਾਂ ਬਿਲਕੁਲ ਸਰ।
ਹਾਂ,
ਵਿਧਾਨ ਸਭਾ ਹਲਕਾ KOTKPURA ਤੋਂ ਵਿਧਾਇਕ ਤੇ ਮਾਣਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਅੱਜ KOTKPURA ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਿਹੜੇ ਨੀਂਹ ਪੱਥਰ ਰੱਖੇ ਨੇ, ਉਹਨਾਂ ਨੇ ਵਿਕਾਸ ਕਾਰਜਾਂ ਦੇ ਪ੍ਰੋਜੈਕਟ ਸ਼ੁਰੂ ਕਰਵਾਏ ਨੇ। ਉਹਨਾਂ ਨੇ ਦਾਅਵੇ ਨਾਲ ਕਿਹਾ ਕਿ 7 ਕਰੋੜ ਰੁਪਏ ਦੇ ਪ੍ਰੋਜੈਕਟ ਮੈਂ 5 ਕਰੋੜ ਦੇ ਵਿੱਚ ਮੁਕੰਮਲ ਕਰੂੰਗਾ, ਜਿਹੜਾ 2 ਕਰੋੜ ਰੁਪਇਆ ਰਵਾਇਤੀ ਪਾਰਟੀਆਂ ਦੇ ਨੁਮਾਇੰਦਿਆਂ ਦੇ ਜਾਂ ਆਗੂਆਂ ਦੇ ਜੇਬਾਂ 'ਚ ਜਾਂਦਾ ਸੀ, ਉਹ ਬਚਾ ਕੇ ਮੈਂ ਉਹ ਵੀ ਲੋਕਾਂ ਦੀ ਸਹੂਲਤ ਲਈ ਕੋਟਕਪੂਰੇ ਦੇ ਵਿਕਾਸ ਕਾਰਜਾਂ ਤੇ ਖਰਚ ਕਰੂੰਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਵੇਂ ਸਾਲ ਦੇ ਮੌਕੇ ਤੇ ਸ਼ਹਿਰ KOTKPURA ਵਾਸੀਆਂ ਨੂੰ ਇੱਕ ਹੋਰ ਵਧਾਈ। ਇਹ ਵਧਾਈ ਹੈ ਵੀ ਸ਼ਹਿਰ ਹੁਣ ਆਪਣਾ ਕਰੂਗਾ ਜਗਮਗ ਜਗਮਗ। ਜਿੰਨੀਆਂ ਪਿੰਡਾਂ ਤੋਂ ਸ਼ਹਿਰ ਨੂੰ ਆਉਣ ਵਾਲੀ ਸੜਕਾਂ, ਉਹਨਾਂ ਤੇ ਪੋਲ ਲੱਗਣਗੇ ਔਰ ਲਾਈਟਾਂ ਲੱਗਣਗੀਆਂ, LED ਲਾਈਟਾਂ ਲੱਗਣਗੀਆਂ। ਸੋ ਬਹੁਤ ਵਧੀਆ ਤਰੀਕੇ ਨਾਲ 450 500 ਦੇ ਕਰੀਬ ਪੋਲ ਲੱਗਣੇ ਆ ਔਰ 4500 ਦੇ ਕਰੀਬ ਜਿਹੜੀਆਂ LED lights ਹੋਣਗੀਆਂ। ਸੋ ਆਪਣਾ ਈਓ ਸਾਹਿਬ, ਕੋਈ ਕਿਸੇ ਨੇ ਕੋਈ ਵਿਗਾੜ ਵਗੂੜ ਤਾਂ ਨਹੀਂ ਪਾਈ?
ਜੀ ਸਰ। ਨਹੀਂ ਨਹੀਂ ਸਰ, ਬਿਲਕੁਲ ਨਹੀਂ ਜੀ।
ਸੋ ਫਿਰ ਕੁਆਲਿਟੀ ਇੱਕ ਨੰਬਰ ਚਾਹੀਦੀ ਆ।
ਕੁਆਲਿਟੀ ਵੀ ਵਧੀਆ ਹੋਊਗੀ ਜੀ, ਤੁਹਾਡੀ ਕਿਰਪਾ ਨਾਲ ਲੈਸ ਵੀ ਬਹੁਤ ਜ਼ਿਆਦਾ ਆਇਆ ਜੀ।
Very good. ਸੋ ਇਹ ਪਹਿਲੀ ਵਾਰੀ ਮੇਰੇ ਖਿਆਲ ਹੋਇਆ ਹੋਣਾ, ਜਿਵੇਂ ਜਾਂ ਤਾਂ ਦਿੱਲੀ 'ਚ ਹੋਇਆ ਸੀ, ਪੁਲ 'ਚੋਂ 150 ਕਰੋੜ ਰੁਪਏ ਬਚਾਇਆ ਸੀ, ਇੱਥੇ 7 ਕਰੋੜ 'ਚੋਂ 2 ਕਰੋੜ ਰੁਪਏ ਆਪਾਂ ਬਚਾਇਆ ਹੈ। ਔਰ ਉਹ ਵੀ ਪਿੰਡ ਇੱਥੇ ਲੱਗੇਗਾ, ਉਹ ਵੀ ਸ਼ਹਿਰ KOTKPURA।
ਇਹ ਲਾਈਟਾਂ ਦਾ ਕਿੰਨੇ ਕਰੋੜ ਦਾ ਪ੍ਰੋਜੈਕਟ ਹੈ ਜੀ?
ਇਹਦੀ ਡਿਟੇਲ ਕਿੰਨਾ, ਡਿਟੇਲ ਟੋਟਲ ਕਿੰਨੀ ਹੈ?
2 ਕਰੋੜ ਦੇ।
2 ਕਰੋੜ ਦੇ। ਔਰ ਇਹ ਲੱਗਣੀਆਂ ਸ਼ੁਰੂ ਹੋ ਜਾਣੀਆਂ। ਉਹ ਐਵੇਂ ਆਰਟੀਜੀ ਨਾ ਚੱਕੀ, ਉਹ ਜਿਹਨੂੰ ਚਾਹੀਦੀ ਉਹਨੂੰ ਲਈ ਫਿਰ ਆਰਟੀਆਈ ਆ।
ਨੇ ਕਿੰਨੇ ਦਿਨਾਂ 'ਚ ਲੱਗ ਜਾਣਗੀਆਂ?
ਹਾਂਜੀ, ਕੰਮ ਸ਼ੁਰੂ ਹੈ ਜੀ, ਕੰਮ ਸ਼ੁਰੂ, ਕੰਮ ਸ਼ੁਰੂ।
ਕਿੰਨੇ ਦਿਨਾਂ 'ਚ ਕੰਮ ਸ਼ੁਰੂ ਹੈ?
ਇੱਕ ਆਪਣੀ ਜੈਟਿੰਗ ਮਸ਼ੀਨ ਇਹਨਾਂ ਨੇ ਮੰਗਾ ਕੇ ਦਿੱਤੀ ਆ ਪਿੱਛੇ
ਜੈਟਿੰਗ ਮਸ਼ੀਨ ਸਰ ਜਿਹੜੀ ਮੰਗਾ ਕੇ ਦਿੱਤੀ, ਉਹਦੇ ਬਾਰੇ
ਜੈਟਿੰਗ ਮਸ਼ੀਨ ਵੀ ਆ ਗਈ ਹੈ ਜੀ ਆਪਣੀ, ਆ ਖੜੀ, ਆਓ ਆਓ ਦੇਖੋ, ਆਜੋ ਆਜੋ।
ਉਹਦਾ ਕੀ?
ਇਹ ਜੈਟਿੰਗ ਮਸ਼ੀਨ ਹੈ। ਸ਼ਹਿਰ ਦੇ ਵਿੱਚ, ਸ਼ਹਿਰ KOTKPURA ਦੇ ਵਿੱਚ ਸੀਵਰੇਜ ਦੀ ਬੜੀ ਵੱਡੀ ਸਮੱਸਿਆ ਬਹੁਤ ਸਮੱਸਿਆ।
ਜੀ।
ਥੋੜਾ ਜਿਹਾ ਮੀਂਹ ਪੈਂਦਾ ਸੀ ਤੇ ਬੰਦ ਹੋ ਜਾਂਦਾ ਸੀ।
ਜੀ।
ਜਿੱਥੇ ਮੈਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰੂੰਗਾ ਬਾਅਦ ਚ, ਪਹਿਲਾਂ ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਸਾਨੂੰ ਇੱਥੇ ਛੋਟੀਆਂ ਗਲੀਆਂ ਦੇ ਵਿੱਚ ਵੜਨ ਵਾਸਤੇ ਇਹ ਜੈਟਿੰਗ ਮਸ਼ੀਨ ਦਿੱਤੀ ਹੈ, ਕਿਉਂਕਿ ਵੱਡੀਆਂ ਤਾਂ ਆ ਜਾਂਦੀ ਸੀ ਲੇਕਿਨ ਛੋਟੀਆਂ ਗਲੀਆਂ ਸਾਫ਼ ਨਹੀਂ ਹੁੰਦੀਆਂ ਸੀ, ਉਹਨਾਂ ਨੂੰ ਸਾਫ਼ ਕਰਨ ਤੇ ਆ ਗਈ।
ਜੀ
ਜੇ ਹੋਰ ਲੋੜ ਹੋਈ ਤੇ ਹੋਰ ਮੰਗਾਵਾਂਗੇ। ਹੁਣ ਮੈਂ ਸ਼ਹਿਰ ਵਾਸੀਆਂ ਨੂੰ ਇੱਕ ਬੇਨਤੀ ਕਰਦਾ ਵੀ ਜਿੰਨੇ ਜਿੰਨੇ ਤੁਹਾਡੇ ਸੀਵਰੇਜ ਦੇ ਆਊਟਲੈਟ ਹੈ, ਉੱਥੇ ਕਿਰਪਾ ਕਰਕੇ ਜਾਲੀਆਂ ਲਾ ਦਿਓ। ਬਹੁਤ ਵਾਰੀ ਇਹ ਹੋਇਆ, ਸਰਾਣੇ ਨਿਕਲਦੇ, ਰਜਾਈਆਂ ਨਿਕਲਦੀਆਂ ਸੀਵਰੇਜ ਦੇ ਵਿੱਚੋਂ। ਰਜਾਈ ਇੱਕ ਬੰਦਾ ਪਾਉਂਦਾ, ਸ਼ਹਿਰ ਸਾਰਾ ਔਖਾ ਹੁੰਦਾ। ਇਹੀ ਹਾਲ ਮੇਰੇ ਪਿੰਡ ਸੰਧਵਾਂ ਹੋਇਆ। ਆ 20 ਕੁ ਦਿਨ ਪਹਿਲਾਂ ਜਿੱਧਰ ਗਰੀਬਾਂ ਦੇ ਘਰ ਆ, ਉਹ ਸਾਰੇ ਘਰਾਂ 'ਚ ਪਾਣੀ ਭਰ ਗਿਆ। ਦੀਵਾਲੀ ਵੇਲੇ, ਮਤਲਬ ਦੀਵਾਲੀ ਦੇ ਦਿਨਾਂ 'ਚ ਪਾਣੀ ਭਰ ਗਿਆ। ਅਸੀਂ ਕਿਹਾ ਵੀ ਇਹ ਹੋਇਆ ਕੀ? ਜਦੋਂ ਦੇਖਿਆ ਬੋਰੀ ਦੇ ਵਿੱਚ ਪੂਰੇ ਟੈਕਨੀਕਲ ਕੰਮ ਕੀਤਾ ਸੀ। ਬੋਰੀ ਦੇ ਵਿੱਚ ਤੂੜੀ ਪਾਈ ਕਿਸੇ ਨੇ, ਕਿਸੇ ਸਿਆਣੇ ਬੰਦੇ ਨੇ, ਉਹ ਪੈਪ 'ਚ ਤੋਂ ਲੱਗੀ। ਉਹ ਜਿਹੜਾ ਉਹ ਆਪਦੇ ਘਰ ਨੂੰ ਤਾਂ ਸਿਆਣਾ ਹੀ ਸੀ।
ਸਿਆਣਾ ਕਿਵੇਂ ਕਵਾਂਗੇ ਉਹਨੂੰ?
ਮੈਂ ਹੁਣ ਕੀ ਫੈਸਲਾ ਕਰ ਸਕਦਾ, ਮੈਂ ਤਾਂ ਆਪ ਕਮਲਾ ਹੈ ਜੀ, ਮੇਰੇ ਨਾਲੋਂ ਵੱਧ ਕਮਲਾ ਕੌਣ ਹੋ ਸਕਦਾ ਜਿਹਨੇ ਸਾਰੇ ਤੰਗ ਕਰਤੇ ਹੈਂ, ਸਾਰਾ ਪਿੰਡ ਤੰਗ।
ਉਹ ਸਿਆਣੇ ਨੇ ਐਸਡੀਓ।
ਥੋੜੀ ਬਹੁਤੀ ਸਖਤੀ ਕਰਨੀ ਪੈਣੀ। ਸੋ ਇਸ ਤਰ੍ਹਾਂ ਦਾ ਕੰਮ ਆਪਾਂ ਨਾ ਕਰੀਏ। ਆਪਾਂ ਮਾੜਾ ਕਿਸੇ ਗੁਆਂਢੀ ਨੂੰ ਤੰਗ ਕਰਨ ਦੇ ਬਹਾਨੇ ਸਾਰਾ ਸ਼ਹਿਰ ਤੰਗ ਕਰਦੇ, ਫਿਰ ਆਪ ਵੀ ਤੰਗ ਹੁੰਦੇ ਆ। ਸੋ ਮੈਂ ਬੇਨਤੀ ਕਰਦਾ ਵੀ ਹਰੇਕ ਆਪਦਾ ਜਿੱਥੇ ਜਿੱਥੇ ਸੀਵਰੇਜ ਦਾ ਆਊਟਲੈਟ ਆ, ਉੱਥੇ ਜਾਲੀਆਂ ਜ਼ਰੂਰ।
ਇਹੋ ਜਿਹਿਆਂ ਦੀ ਸਰ ਸੀਕ੍ਰੇਸੀ ਵੀ ਕਰਾਉਣੀ ਚਾਹੀਦੀ, ਜਿਹੜੇ ਇਹੋ ਜਿਹੇ ਰਜਾਈਆਂ ਫਸਾਉਂਦੇ, ਸਰਾਣੇ ਫਸਾਉਂਦੇ ਨੇ।
ਗਲੀਆਂ ਵਾਲੇ ਕੈਮਰੇ ਲੱਗੇ, ਭਾਲ ਲਾਂਗੇ, ਫਿਰ ਛੱਡਦੇ ਨਹੀਂ।
ਹਾਂਜੀ, ਜ਼ਰੂਰ ਜੀ, ਹਾਂ ਬਿਲਕੁਲ ਸਰ।
ਹਾਂ,
ਇਹ ਜੈਟਿੰਗ ਮਸ਼ੀਨ ਬਾਰੇ ਸੁਣਦੇ 10 ਸਾਲ ਹੋ ਗਏ ਸਾਨੂੰ।
ਤੇ ਆਈ ਖੜੀ ਹੈ ਤੁਹਾਡੇ ਕੋਲ,
ਇਹ ਹੋਰ ਚਾਰ ਕਹੀਆਂ ਇਹਨਾਂ ਨੇ
ਹੋਰ ਵੀ ਆਉਣਗੀਆਂ।
ਸ਼ਹਿਰ ਵੱਡਾ, ਹੋਰ ਵੀ ਜ਼ਰੂਰਤ ਹੈਗੀ ਹੈ।
ਤੇ ਚਾਰ।
ਚਾਰ ਨੇ, ਚਾਰ ਸਰ ਇਹ।
ਜਿਹੜੀ ਇਹ ਕੰਪਨੀ ਲੈ ਕੇ ਆਏ ਸੀ ਤੋਹਫਾ ਬੰਬੇ ਤੋਂ, ਸ਼ਾਹਪੁਰ ਪਲੋਂਜੀ, 700 ਕਰੋੜ ਦਾ ਪ੍ਰੋਜੈਕਟ, ਪਤਾ ਨਹੀਂ ਕਿੱਧਰ ਗਿਆ, ਕਿਹਦੇ ਕਿਹਦੀਆਂ ਜੇਬਾਂ 'ਚ ਗਏ ਪੈਸੇ, ਕਿੱਧਰ ਗਏ।
ਸ਼ਾਹਪੁਰ ਪਲੂੰਜੀ
ਉਸ ਕੰਪਨੀ ਤੋਂ ਪ੍ਰੋਜੈਕਟ ਵਾਪਸ ਲੈ ਕੇ ਤੇ ਆਪਦੇ ਸਾਰੇ ਸੰਦੇ ਆਪਾਂ ਆਪਦੇ ਬਣਾਵਾਂਗੇ। ਠੀਕ ਹੈ ਜੀ। ਹੋਰ ਵੀ ਆ ਰਹੀਆਂ ਇਸ ਤਰ੍ਹਾਂ ਜੈਟਿੰਗ ਮਸ਼ੀਨਾਂ, ਹੋਰ ਵੀ ਆ ਰਹੀਆਂ, ਤਾਂ ਕਿ ਸ਼ਹਿਰ ਦੇ ਵਿੱਚ ਸੀਵਰੇਜ ਦੀ ਸਮੱਸਿਆ ਆਵੇ ਹੀ ਨਾ।
ਨੇ। ਜਿਹੜੀ ਸੀਵਰੇਜ ਸਮੱਸਿਆ, ਪਾਣੀ ਨਿਕਾਸੀ ਸਮੱਸਿਆ ਕਿੰਨੇ ਚਿਰ ਚ ਦੂਰ ਹੋ ਜੂਗੀ?
ਮੈਨੂੰ ਲੱਗਦਾ ਵੀ ਆਪਾਂ ਆਹ 1.5-2 ਮਹੀਨਿਆਂ 'ਚ ਕੰਮ ਠੀਕ ਕਰ ਲਾਂਗੇ।
ਜਮਾਂ ਸੁਚਾਰੂ ਢੰਗ।
ਪਰਮਾਤਮਾ ਮਿਹਰ ਕਰੇ, ਪਰਮਾਤਮਾ ਮਿਹਰ ਕਰੇ, ਪਰਮਾਤਮਾ ਮਿਹਰ ਕਰੇ। ਤਿੰਨ ਪ੍ਰੋਜੈਕਟ ਬਣਾਏ ਸੀ ਅਸੀਂ। ਇਹ ਮਾਲਗ੍ਰਾਮ ਰੋਡ ਤੇ ਇੰਟਰਲੌਕ ਟਾਈਲਾਂ, ਜਿਹੜੀ ਤੁਹਾਡੀ ਜਲਾਲਿਆਣਾ ਰੋਡ ਹੈ ਉਹ ਪੱਕੀ ਸੜਕ, ਤੇ ਸ਼ਹਿਰ ਦੇ ਵਿੱਚ ਜਿਹੜੀ ਆ ਲਾਈਟਾਂ, ਸਟਰੀਟ ਲਾਈਟ। ਇਹਦੇ ਲਈ ਜਿਹੜਾ ਓਰੀਜਨਲ ਪੈਸੇ ਆਪਾਂ ਮਨਜ਼ੂਰ ਕਰਵਾਏ ਸੀ punjab sarkar ਤੋਂ, ਮਾਨਯੋਗ ਮੁੱਖ ਮੰਤਰੀ ਸਾਹਿਬ ਹੋਰਾਂ ਨੇ ਮਿਹਰਬਾਨੀ ਕੀਤੀ ਸੀ, 7 ਕਰੋੜ ਰੁਪਇਆ ਤੇ ਉਹ 7 ਕਰੋੜ ਰੁਪਇਆ ਸਾਰਾ ਆਪਾਂ ਨੂੰ ਅਲਾਟ ਹੋ ਗਿਆ। ਹਾਂ, ਇਹਦੇ 'ਚ ਸਾਡੇ ਅਫਸਰਾਂ ਦੀ ਜਿਹੜੀ ਚੰਗੀ ਕਾਰਗੁਜ਼ਾਰੀ, ਦਿਆਨਤਦਾਰੀ ਇਹ ਹੈ ਵੀ ਅਸੀਂ ਉਹਦੇ 'ਚੋਂ ਵੀ 2 ਕਰੋੜ ਰੁਪਏ ਬਚਾ ਲਿਆ। ਹੁਣ ਜਿਹੜਾ 2 ਕਰੋੜ ਰੁਪਏ ਬਚਿਆ ਉਹਨੂੰ ਅਸੀਂ ਹੋਰ ਥਾਂ ਵਰਤਾਂਗੇ। ਠੀਕ ਹੈ ਜੀ। ਸੋ ਇਹ 7 ਕਰੋੜ ਦੀ ਪੂਰੀ ਤਫਸੀਲ ਹੈ।
ਸਰ, ਇੱਕ ਗੋਇੰਦਵਾਲ ਜਿਹੜਾ ਖਰੀਦਿਆ ਗਿਆ ਪਲਾਂਟ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਇਹ ਤਾਂ ਉਹ ਜਿਹੜੀ ਬਿਮਾਰੀ ਸੀ ਨਾ, ਪਹਿਲਾਂ ਪਹਿਲਾਂ ਸਰਕਾਰਾਂ ਪੰਜਾਬ ਨੂੰ ਵੇਚੀ ਜਾਂਦੀਆਂ ਸੀ, ਉਹ ਬਿਰਧ ਆਸ਼ਰਮ ਵੀ ਵੇਚਤਾ ਸੀਗਾ ਤਨਖਾਹਾਂ ਦੇਣ ਵਾਸਤੇ। ਸੋ ਉਸ ਜਿਹੜੀ ਫਿਸਕਲ ਹੈਲਥ ਹੈ, ਉਹ ਸਟੇਟ ਦੀ ਇੰਪਰੂਵ ਕਰਨ ਵਾਸਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਲੱਗੇ ਹੋਏ ਆ। ਇਹ ਉਸੇ ਦਾ ਨਤੀਜਾ ਹੈ ਕਿ ਜਿਹੜੇ ਮਹਿੰਗੇ ਭਾਅ ਜਿਹੜੇ ਥਰਮਲ ਪਲਾਂਟ ਬਿਜਲੀ ਸਾਨੂੰ ਮਤਲਬ ਦਿੰਦੇ ਸੀ ਬਹੁਤ ਮਹਿੰਗੀ, ਹੋਰ ਸਟੇਟਾਂ 'ਚ ਬਹੁਤ ਸਸਤੀ ਸੀ ਉਹੀ ਕੰਪਨੀਆਂ, ਲੇਕਿਨ ਪੰਜਾਬ ਦੇ ਵਿੱਚ ਕਿਉਂਕਿ ਉਹ ਠੇਕਾ ਦੇਣ ਵਾਲੇ ਉਦੋਂ ਤੁਸੀਂ ਹੁਣ ਭਜਾਤੇ ਆ, ਹੈਂ, ਉਹ ਉਹਨਾਂ ਨਾਲ ਰਲੇ ਸੀ, ਸਾਡੇ ਨਾਲ ਠੱਗੀ ਮਾਰੀ ਉਹਨਾਂ ਨੇ। ਸੋ ਇਹਨਾਂ ਨੇ ਹੋਰ ਤਾਂ ਉਹਦਾ ਕੋਈ ਤਰੀਕਾ ਨਹੀਂ ਸੀ, ਉਹਨਾਂ ਨੇ ਉਹ ਥਰਮਲ ਪਲਾਂਟ ਹੀ ਖਰੀਦ ਲਿਆ। ਸੋ punjab sarkar ਤੁਹਾਡੇ ਵਾਸਤੇ ਪੈਸੇ ਬਚਾਉਣ ਨੂੰ ਲੱਗੀ ਹੋਈ ਆ, ਉਹ ਥਰਮਲ ਪਲਾਂਟ ਖਰੀਦਿਆ ਇਸ ਲਈ।
ਓਕੇ।
ਉਹ ਨੀਮ ਹਕੀਮ ਤੇ ਖਤਰਾ ਜਾਨ, ਉਹਨਾਂ ਨੂੰ ਬੜਾ ਕੋ ਪੜ੍ਹ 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 ਲਿਆ ਕਰੋ ਯਾਰ, ਅਨਪੜ੍ਹਾਂ ਵਾਲੀਆਂ ਗੱਲਾਂ ਕਰਦੇ ਹੋ। ਤੇ ਆਹ ਫਿਰ ਜੇ ਪੈਸੇ ਨਹੀਂ ਆਏ ਕਿਸੇ ਇੱਕ ਹੈੱਡ 'ਚ ਜਿਹੜੇ ਤੁਸੀਂ ਪੁੱਛਿਆ ਉਹ 'ਚ ਨਹੀਂ ਆਏ, ਤੇ ਆਹ ਕੰਮ ਜਿਹੜੇ ਹੋ ਰਹੇ ਆ ਫਿਰ ਇਹ ਉਹੀ ਹੋ ਜਾਣਗੇ, ਫ੍ਰੀ ਹੋ ਜਾਣਗੇ।
ਨੇ ਕਿਹਦੇ ਰਾਹੀਂ ਲੱਗਣਗੇ ਪੈਸੇ?
ਮਹਾਰਾਜ, ਡਿਪਾਰਟਮੈਂਟ ਆਫ ਲੋਕਲ ਗਵਰਨਮੈਂਟ ਲਾਊਗੀ ਜੀ। 7 ਕਰੋੜ ਰੁਪਏ ਮੈਂ ਸੈਂਕਸ਼ਨ ਕਰਾ ਕੇ ਲਿਆਇਆ ਔਰ 7 ਕਰੋੜ ਵਾਲਾ ਕੰਮ 5 ਕਰੋੜ 'ਚ ਕਰਾਉਣ ਲੱਗੇ ਆ। ਇਹ ਹੈ ਅਰਵਿੰਦ ਕੇਜਰੀਵਾਲ ਜੀ ਦੀ ਨੀਤੀ। ਜਦੋਂ ਨੀਅਤ ਸਾਫ਼ ਹੋਵੇ, ਨੀਤ ਤੇ ਨੀਤੀ ਸਹੀ ਹੋਵੇ, ਤੇ ਉਦੋਂ ਲੁੱਟ ਨਹੀਂ ਹੁੰਦੀ। 2 ਕਰੋੜ ਰੁਪਏ ਜਿਹੜਾ ਸਿੱਧਾ ਜੇਬਾਂ 'ਚ ਜਾਣਾ ਸੀ, ਹੁਣ ਪੰਜਾਬ ਦੇ KOTKPURA ਦੀਆਂ ਗਲੀਆਂ 'ਚ ਲੱਗੇਗਾ, ਲੋਕਾਂ ਦੀ ਸਿਹਤ ਸਹੂਲਤਾਂ ਨੂੰ ਠੀਕ ਕਰਨ ਵਾਸਤੇ ਲੱਗੇਗਾ।
ਨਹੀਂ, ਉਹ ਆਰਟੀਆਈ ਵਾਲਾ ਜਵਾਬ ਫਿਰ ਗਲਤ ਹੈ।
ਉਹ ਆਰਟੀਆਈ ਵਾਲਾ ਉਸ ਹੈੱਡ ਜਿਹੜੇ ਹੈੱਡ 'ਚ ਉਹਨਾਂ ਨੇ ਮੰਗੇ ਉਹ 'ਚ ਨਹੀਂ ਆਏ।
ਅੱਛਾ, ਉਸ ਚ ਨਹੀਂ ਆਇਆ। ਉਹਨਾਂ ਨੇ ਦੱਸਿਆ ਕਿ ਜਿਹੜੇ ਇੰਟਰਲੋਕਿੰਗ ਟਾਈਲਿੰਗ ਹੋਊਗੀ, ਉਹਨਾਂ ਨੇ ਮੌਕੇ ਤੇ ਮੌਜੂਦ ਜਿਹੜੇ ਅਧਿਕਾਰੀ ਸਨ, ਭਾਵੇਂ ਨਗਰ ਕੌਂਸਲ ਦੇ ਕਾਰਜਸਾਧਕ ਅਫਸਰ ਸਨ ਤੇ ਭਾਵੇਂ ਹੋਰ ਅਧਿਕਾਰੀ, ਉਹਨਾਂ ਨੂੰ ਕਿਹਾ ਦੱਸੋ ਆਮ ਆਦਮੀ ਪਾਰਟੀ ਦੇ ਕਿਸੇ ਨੁਮਾਇੰਦੇ ਨੇ, ਕਿਸੇ ਆਗੂ ਨੇ ਜਾਂ ਕਿਸੇ ਨੇ ਤੁਹਾਨੂੰ ਕੋਈ ਵਗਾਰ ਪਾਈ ਹੈ? ਕਿ ਕਿਸੇ ਨੇ ਕੋਈ ਕਮਿਸ਼ਨ ਮੰਗਿਆ? ਉਹ ਕਹਿੰਦੇ ਨਹੀਂ। ਕਹਿੰਦਾ ਮੰਗੂਗਾ ਵੀ ਕੋਈ ਨਹੀਂ। ਇਸ ਲਈ ਮੈਂ ਠੇਕੇਦਾਰ ਨੂੰ ਠੋਕ ਕੇ ਕਹਿ ਦਿਓ, ਮਿਆਰੀ ਕੰਮ ਹੋਣਾ ਚਾਹੀਦਾ, ਇੱਕ ਪੈਸੇ ਦੀ ਬੇਈਮਾਨੀ ਨਹੀਂ ਹੋਣੀ ਚਾਹੀਦੀ, ਲੋਕਾਂ ਨੂੰ ਉਹਨਾਂ ਦੀ ਮਿਲਦੀ ਸਹੂਲਤ ਮਿਲਣੀ ਚਾਹੀਦੀ ਹੈ। ਉਹ ਕਹਿੰਦੇ ਕੁਝ ਕੁ ਮਹੀਨਿਆਂ ਦੇ ਅੰਦਰ ਅੰਦਰ, ਸਿਰਫ ਮਹੀਨਾ ਡੇਢ ਮਹੀਨੇ ਦੇ ਅੰਦਰ ਅੰਦਰ ਸਾਰਾ ਸ਼ਹਿਰ ਜਗਮਗਾ ਉੱਠੂਗਾ। ਉਹ LED ਲਾਈਟਾਂ ਲਾਈਆਂ ਜਾ ਰਹੀਆਂ ਨੇ ਤੇ ਬਾਕੀ ਇੰਟਰਲੋਕਿੰਗ ਟਾਈਲਾਂ ਬਾਰੇ ਤੁਸੀਂ ਕੁਲਤਾਰ ਸਿੰਘ ਸੰਧਵਾਂ ਦੇ ਵਿਚਾਰ ਸੁਣ ਹੀ ਲੈਣੇ। KOTKPURA ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।